ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਢਾਡੀ ਬੀਬੀ ਕਿਰਨਜੀਤ ਕੌਰ ਖਾਲਸਾ, ਸੁਪੁੱਤਰੀ ਸ਼ਹੀਦ ਭਾਈ ਬਲਵਿੰਦਰ ਸਿੰਘ ਬਾਰਾ, ਪਿੰਡ ਪੰਜੋਲਾ, ਜ਼ਿਲ੍ਹਾ ਰੋਪੜ। ਅੱਜ ਸੰਗਤ ਨਾਲ ਇੱਕ ਵਿਚਾਰ ਸਾਂਝੀ ਕਰਨੀ ਆ। ਤਿੰਨ ਮਹੀਨੇ ਤੋਂ ਲਗਾਤਾਰ ਮੈਨੂੰ ਧਮਕੀਆਂ ਆ ਰਹੀਆਂ ਨੇ, ਜਿਹਦਾ ਨਾਮ ਕੰਵਰਜੀਤ ਸਿੰਘ ਯੂ ਐਸ ਏ ਤੋਂ ਆ, ਜਿਹੜਾ ਬੱਬਰ ਖਾਲਸਾ ਦਾ ਜੁਝਾਰੂ ਦੱਸਦਾ। ਜਿਸ ਬੰਦੇ ਨੇ ਇੱਕ ਸ਼ਹੀਦ ਦੀ ਧੀ ਦੀ ਪੱਤ ਰੋਲ ਦਿੱਤੀ, ਜਿਸ ਬੰਦੇ ਨੇ ਫੇਕ ਆਈਡੀਆਂ ਬਣਾ ਕੇ ਮੇਰੀਆਂ ਫੋਟੋਆਂ ਐਡਿਟ ਕਰਕੇ ਗੰਦੇ ਸ਼ਬਦਾਂ ਦੀ ਵਰਤੋਂ ਕੀਤੀ ਗਈ, ਉਸ ਬੰਦੇ ਨੇ ਮੈਨੂੰ ਪੂਰਾ ਜਲੀਲ ਕੀਤਾ। ਉਸ ਤੋਂ ਬਾਅਦ ਮੇਰੇ ਪਿਤਾ ਜੀ ਦੀ ਕੁਰਬਾਨੀ ਰੋਲਣ ਦੀ ਕੋਸ਼ਿਸ਼ ਕੀਤੀ, ਇੱਕ ਸ਼ਹੀਦ ਦੇ ਕਰੈਕਟਰ ਤੇ ਉਂਗਲੀ ਚੱਕੀ। ਸੰਗਤ ਜੀ, ਅੱਜ ਮੈਂ ਪੁੱਛਦੀ ਹਾਂ ਕਿ ਬੱਬਰ ਖਾਲਸਾ ਜਥੇਬੰਦੀ ਤਾਂ ਧੀਆਂ ਭੈਣਾਂ ਨੂੰ ਵਸਾਉਂਦੇ ਸੀ, ਉਹਨਾਂ ਦੀ ਪੱਤ ਨਹੀਂ ਸੀ ਰੋਲਦੇ। ਅੱਜ ਮੈਂ ਬਹੁਤ ਪਰੇਸ਼ਾਨ ਹਾਂ। ਉਹ ਤੋਂ ਬਾਅਦ ਇਸ ਬੰਦੇ ਨੇ ਭਾਈ ਰਣਜੀਤ ਸਿੰਘ ਨੂੰ ਧਮਕੀਆਂ ਦਿੱਤੀਆਂ। ਉਸ ਤੋਂ ਬਾਅਦ ਭਾਈ ਭੁਪਿੰਦਰ ਸਿੰਘ ਛੇ ਜੂਨ ਨੂੰ ਧਮਕੀਆਂ ਦਿੱਤੀਆਂ। ਉਸ ਤੋਂ ਬਾਅਦ ਸਤਿਕਾਰਯੋਗ ਵੀਰ ਰਣਜੀਤ ਸਿੰਘ ਜੀ ਦੀ ਸਿੰਘਣੀ ਨੂੰ ਬਹੁਤ ਗਲਤ ਸ਼ਬਦਾਂ ਦੀ ਵਰਤੋਂ ਕੀਤੀ, ਉਹਨੂੰ ਜਲੀਲ ਕੀਤਾ ਗਿਆ। ਸੰਗਤ ਜੀ, ਕਦੋਂ ਅਸੀਂ ਇੱਕ ਹੋਵਾਂਗੇ? ਕਿਆ ਐਵੇਂ ਸਾਡੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਰੁਲਦੀਆਂ ਰਹਿਣਗੀਆਂ? ਕੱਲ੍ਹ ਤਾਂ ਹੋਰ ਵੀ ਕੋਈ ਚੱਕ ਕੇ ਫੇਕ ਆਈਡੀਆਂ ਬਣਾ ਕੇ ਸਾਡੀਆਂ ਧੀਆਂ ਭੈਣਾਂ ਦੀਆਂ ਪੱਤਾਂ ਰੋਲੂ। ਸੋ ਮੇਰੀ ਬੇਨਤੀ ਆ ਬੱਬਰ ਖਾਲਸਾ ਜਥੇਬੰਦੀ ਦੇ ਵੀਰਾਂ ਨੂੰ ਕਿ ਇਸ ਬੰਦੇ ਤੇ ਐਕਸ਼ਨ ਲਿੱਤਾ ਜਾਵੇ। ਕੱਲ੍ਹ ਨੂੰ ਮੇਰੇ ਪਰਿਵਾਰ ਦਾ ਕਿਸੇ ਮੈਂਬਰ ਨੂੰ ਕੁਝ ਹੁੰਦਾ ਜਾਂ ਮੈਨੂੰ ਕੁਝ ਹੁੰਦਾ ਤਾਂ ਇਹ ਬੰਦਾ ਜ਼ਿੰਮੇਵਾਰ ਆ। ਸੋ ਇੰਨੀ ਕੁ ਬੇਨਤੀ ਪ੍ਰਵਾਨ ਕਰਿਓ, ਇੱਕ ਸ਼ਹੀਦ ਦੀ ਧੀ ਨੂੰ ਸਪੋਰਟ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।